ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟਾ ਜਿਹੜੇ ਨੇ ਉਹਨਾਂ ਤੋਂ ਲੁੱਟੀ ਜਾਣ ਫਿਰ ਉੱਥੇ ਜਾ ਕੇ ਜਿਹੜਾ ਸੌਖਾ ਜੀ ਆਪਾਂ ਦੇਖਦੇ ਆ ਕੈਨੇਡਾ ਦੀਆਂ ਖ਼ਬਰਾਂ ਪੜ੍ਹ ਲਓ ਬੀਰਸ ਗਰੀ ਫਾਈਲ ਵੀ ਉੱਥੇ ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਾਣਾ ਤੋਂ ਪਰਹੇ ਪਿਆ ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ ਉਹ ਅਨਲੈਸ ਉਹ ਕਾਨੂੰਨ ਨਾ ਤੋੜੇ ਵਸ ਜਿਹੜਾ ਆਪ ওভারਕਰਾਉਡਡ ਹੋਇਆ ਪਿਆ ਅਸੀਂ ਤਾਂ ਇਹ ਵੀ ਜਾਰੀ ਕੀਤਾ ਹੁਣ ਸਿੱਖਿਆ ਬੈਠੇ ਨੇ ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੋਂ ਦੇ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਹਾਂ ਚਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹਦਾ ਤੁਸੀਂ ਭੋਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜਿਹੜਾ ਦੇ ਵਿੱਚ ਵੀ ওভারਕਰਾਉਡਡ ਹੋਇਆ ਪਿਆ ਕੰਮ 27000 ਦੀ ਕਪੈਸਿਟੀ ਹੈ 32 33000 ਹੈ ਜੀ ਅਸਵਤ ਪੰਜਾਬ ਦੇ ਜਿਹੜੇ ਮੈਂ ਕੋਚਾਉਣਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਗੈਂਗਸਟਰ ਬਣ ਕੇ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇੱਥੇ ਜਾਂਦੀ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਨਾਨਕ ਸਾਹਿਬ ਨੇ ਕਿਹਾ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ ਖਾਸ ਤੌਰ ਤੇ ਮਾਵਾ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਇਤਿਮਾਰਪਈ ਕੋਰ ਲਾਣੇ ਤੱਕੀ ਦਰਦ ਨਾ ਆਇਆ ਗੁਡਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸੋ ਅੱਜ ਸਾਡੀਆਂ ਤੀਆਂ ਪੈਣਾ ਤੱਕ ਕੀ ਕਰ ਰਹੀਆਂ ਬਹੁਤ ਆ ਮੈਂ 518 ਪਰਸੂ ਨੌਕਰੀ ਦਿੱਤੀ ਹੈ 292 ਚ ਕੁੜੀਆਂ ਨੇ ਅਲੱਗ ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਔਰ ਨੌਕਰੀਆਂ ਨੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚ ਪਹਿਲਾਂ ਕਲੀਅਰੈਂਸ ਲੈਨੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਐਦਾਂ ਹੋ ਗਿਆ ਸੀ ਜੇ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇ ਹੁਣ ক্রিকেট ਵਿੱਚ ਜਸਿੰਦਰ ਹੈ ਉਹ ਪਲੇਇੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ ਉਹਨੂੰ ਵਾਲਾ ਕੀਤਾ ਹੋਇਆ ਸੀ ਪਹਿਲਾਂ ক্রিকেট ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ক্রিকেট ਨੂੰ ਤਾਂ ਉਸ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ক্রিকেট ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸਾਨਾ ਸੀ ਉਹਨਾਂ ਨੂੰ ਕਿਉਂ ক্রিকেট ਨੂੰ ਕਿਤਾ ਖੇਡ ਮੰਨਾਂਗੇ ਨਹੀਂ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ক্রিকেট ਨਾਲ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਦਾ ਹੈ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸਭਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ساری ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸਏ ਦੇਣਾ ਯੂਪੀਐਸਏ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਕਿਰੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਹਿਣਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜ਼ੀਆਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇ ਰਹੇ ਹਾਂ ਲੱਕ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰਸਨ ਨੇ ਆਪ ਖੇਡਦੇ ਨੇ ਪਹਿਲਾਂ ਕਦੋਂ ਹੁੰਦਾ ਸੀ ਇਦਾਂ ਪਹਿਲਾਂ ਉਹ ਹੁੰਦੇ ਸੀ ਜਿਹਨਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ ਚ ਚੈਨ ਨਹੀਂ ਚੜਾਉਣੀ ਹੁੰਦੀ ਸਾਈਕਲ ਤੇ ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜਨਾ ਤਾਂ ਬਾਅਦ ਦੀ ਗੱਲ ਹੈ ਕੈਂਚੀ ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ ਮਤਲਬ ਉਹ ਬੰਦੇ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਤੁਸੀਂ ਵੀ ਬਹੁਤ ਸਾਰਾ ਮੈਂਟਲ ਟੌਰਚਰ ਹੁੰਦੇ ਹੋ ਯਾਰ ਆਪ ਬੰਦੇ ਹਨ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ ਗੋਲ ਕੀ ਹੁੰਦਾ ਹੈ ਪ੍ਰੈਨਟੀ ਕਾਰਨ ਕੀ ਹੁੰਦਾ ਹੈ ਸ਼ਾਰਟ ਕਾਰਨ ਕੀ ਨਾ ਸਵਸੀ ਇਹ ਚਾਹੁੰਦੀ ਹੈ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋ ਉਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਮੈਂ ਮੈਨੂੰ ਇਹ ਚਿੰਨ੍ਹ ਮੇਰੇ ਪਿਤਾ ਜੀ ਤੋਂ ਸਦਾ ਮਿੰਦਰ ਸਿੰਘ ਜੀੋਂ ਤੋਂ ਲੱਗੀ ਸੀ ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗਿਆ ਪਰ ਤਾਂ ਆਉਂਦੇ ਨਹੀਂ ਸੀਗਾ ਸੋ ਅੱਜ ਪਲੇਇੰਗ 11 ਇੱਥੇ ਤੇ ਮੇਰੇ ਪਤਾ ਜੀ ਨਹੀਂ ਰਹੇ ਦੁਨੀਆ ਚ ਉਹ 2011 ਚ ਉਹਦੀ ਮੌਤ ਹੋ ਗਈ ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜਾ ਖੁਸ਼ ਹੁੰਦੀ ਹੋ ਹਾਕੀਦੂ ਤਾਂ ਜਾਣ ਦਿੰਦੇ ਸੀ ਬਸ ਉਹ ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ ਤਾਂ ਕਰਕੇ ਮੈਨੂੰ ਵੀ ਚਿੰਗ ਲੱਗੀ ਫਿਰ ਅੱਗੇ ਚਲੋ ਅੱਜ ਪਰਮਾਤਮਾ ਨੇ ਜਿਸ ਅਹੁਦੇ ਤੇ ਬਿਠਾਏ ਹੋਏ ਆ ਤਾਂ ਕੋਸ਼ਿਸ਼ ਮੈਂ ਇਹੀ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਟਸੀਡੀਆਂ ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੋਲਦੇ ਰਹੇ ਨੇ ਸਾਡੇ ਪਲੇਅਰ ਰੋੜੀ ਜਾਂਦੇ ਨੇ ਇਹਨੂੰ ਕੋਈ ਪੁੱਛਦਾ ਨਹੀਂ ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ ਤਾਂ ਫਿਰ ਮੈਂ ਫੈਸਲੇ ਬਿਜਰੂਰ ਤੁਹਾਡੇ ਹੱਕ ਚ ਲਊਗਾ ਇਹ ਇਹ ਪਿਆ फंक्शन ਵੀ ਥੋੜਾ ਜਿਹਾ ਲੇਟ ਹੋ ਗਿਆ ਕੈਂਪ ਚ ਗਏ ਹੋਏ ਸੀ ਪਹਿਲਾਂ ਤੁਸੀਂ ਨਾ ਇੱਕ ਵਾਰੀ ਪਹਿਲਾਂ ਕਰ ਲਿਆ ਉਹ ਪੂਰੇ ਨਹੀਂ ਸੀ ਜਿਵੇਂ ਤੁਹਾਡੇ ਪਿਤਾ ਜੀ ਆਏ ਉਸ ਸਾਰੇ ਤੇ ਉਹਦੇ ਵੀ ਕਾਫੀ ਕੈਂਪ ਦੇ ਵਿੱਚ ਗਏ ਹੋਏ ਸੀ ਹੈਨਾ ਸੋ ਅੱਜ ਫੇਰ ਸਪੈਸ਼ਲੀ ਮੈਂ ਕਹਿਆ ਵੀ ਉਹਨਾਂ ਨੂੰ ਹੁਣ ਹੌਸਲਾ ਦੇਈਏ ਕਿ ਘਰੇ ਨਾ ਸੋਚੇ ਹੁਣ ਕੋਈ ਘਰ ਤੁਹਾਡਾ ਬਿਲਕੁਲ ਨਾ ਸੀ ਸੰਭਾਲਣਾ ਸਾਡਾ ਕੰਮ ਹੈ ਤੁਸੀਂ ਬਸ ਟਾਰਗੇਟ ਗੋਲ ਰੱਖੋ ਢੀਚ ਪਹੁੰਚ ਕੇ ਕਿਹਦੇ ਪੈਰ ਤੇ ਮਾਰਨੀ ਹੈ ਤੇ ਫੇਰ ਪੈਂਟਿਕਨ ਲੈ ਕੇ ਹਰ ਮਿੰਟ ਤੁਹਾਨੂੰ ਕਹਿਣਾ ਕਿ ਗੋਲੀ ਮਾਰ ਹੁਣ ਸਿੱਧੀ ਗੋਲੀ ਵਾਂਗੂ ਜਾਂਦੀ ਹੈ ਮੈਂ ਕਹਿੰਦਾ ਜੇ ਜਦੋਂ ਉਹਨੂੰ ਰੀਪਲੇ ਦਿਖਾਉਂਦੇ ਨੇ ਸਲੋ ਮੋ ਉਹ ਚ ਉਦੋਂ ਵੀ ਨਹੀਂ ਪਤਾ ਲੱਗਦਾ ਬਾਲ ਕਿੰਨੀ ਤੇਜ਼ ਦੀ ਹੈ ਸਵੇ ਪ੍ਰਮਾਤਮਾ ਦੀ ਕੋਈ ਨਾ ਕੋਈ ਕਲਾ ਹਰੇਕ ਨੂੰ ਦਿੱਤੀ ਹੋਈ ਹੈ ਜਗਰਾਜ ਕੋਲੇ ਕਹਿੰਦਾ ਜਗਰਾਜ ਬਹੁਤ ਵਧੀਆ ਕੰਮ ਕਰ ਰਿਹਾ ਪੁਲਿਸ ਦੇ ਵਿੱਚ ਰਾਜਪਾਲ ਪੁਲਿਸ ਦੇ ਵਿੱਚ ਕੰਮ ਕਰ ਰਿਹਾ ਅਵਨੀਤ ਐ ਐਸਐਸਪੀ ਵੀ ਰਹੀ ਫਾਜਲਕਾਦੀ ਸੋ ਜਿੰਨੇ ਵੀ ਸਪੋਰਟਸ ਵਾਲੇ ਜਿਨੇ ਹੈਗੇ ਨੇ ਸਾਡੇ ਕੋਲੇ ਅਫਸਰ ਬਣ ਗਏ ਹੁਣ ਅਸੀਂ ਉਹਨਾਂ ਨੂੰ ਬਾਕਾਇਦਾ ਇੱਕ ਹੋਰ ਨਵੇਂ ਸਰਮਾਨ ਨਾਲ ਦੇਖਦੇ ਆ ਕਿਉਂਕਿ ਉਹਨਾਂ ਨੇ ਬਹੁਤ ਵਾਰੀ ਦੇਸ਼ ਦਾ ਝੰਡਾ ਆਪ ਖੁਦ ਉੱਪਰ ਜਾਂਦੇ ਦੇਖਿਆ ਤੇ ਆਪ ਉੱਪਰ ਲੈ ਜਾਂਦੇ ਹੋਏ ਦੇਖਿਆ ਸੋ ਮੈਡਲ ਲੈਣਾ ਨਾ ਲੈਣਾ ਹਾਰ ਜਿੱਤ ਚੱਲਦੀ ਰਹਿੰਦੀ ਪਰ ਖੇਡਾਂ ਦੀ ਇੱਕ ਬਹੁਤ ਇੱਕ ਯੋਗਦਾਨ ਜੇ ਲੈ ਲਓ ਖੇਡਾਂ ਇੱਕ ਇੱਕ ਚੀਜ਼ ਸਿਖਾ ਦਿੰਦੀਆਂ ਨੇ ਕਿ ਕੱਲੀਆਂ ਸਪੋਰਟਸ ਕੱਲੀ ਸਪੋਰਟਸ ਹੀ ਹੈ ਜੀ ਇਹ ਜਾ ਵਰਗ ਹੈ ਜਾਂ ਕੈਟਾਗਰੀ ਹੈ ਜਿਹਦੇ ਚ ਹਾਰਨ ਤੇ ਜਿੱਤਣ ਨਾਲ ਹੱਥ ਬਣਾਉਂਦੇ ਆ ਹਾਰ ਜਿੱਤ ਦਾ ਫੈਸਲਾ ਹੋਣ ਤੋਂ ਬਾਅਦ ਕਿ ਕੰਗ੍ਰੈਚੁਲੇਸ਼ਨ ਹਾਰਨ ਵਾਲਾ ਕਹਿੰਦਾ ਹਾਰਡ ਲੱਕ ਕਹਿ ਦਿੰਨੇ ਆਪਾਂ ਦੂਜਿਆਂ ਨੂੰ ਕਿ ਤੁਸੀਂ ਬਹੁਤ ਵਧੀਆ ਖੇਡੇ ਅਦਰਵਾਈਜ਼ ਕਿਤੇ ਹੋਰ ਹਾਰ ਜਿੱਤ ਤੋਂ ਬਾਅਦ ਹੱਥ ਮਿਲਾਇਆ ਜਾਂਦਾ ਯੂਕਰੇਨ ਤੇ ਰਸ਼ੀਆ ਦੀ ਜੰਗ ਚੱਲ ਰਹੀ ਹੈ ਜੇ ਕੋਈ ਜਿੱਤ ਗਿਆ ਹੱਥ ਮਿਲਾਂਗੇ ਨਾ ਕਹਿੰਦੇ ਬਦਲਾ ਲਵਾਂਗੇ ਕੋਈ ਨਹੀਂ ਅਜਿਹੀ ਤਾਂ ਹਾਰ ਕੇ ਬਦਲਾ ਲਵਾਂਗੇ ਸੋ ਇਹ ਖੇਡਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਮਿਲਵਰਤਨ ਸਪੋਰਟਸਮੈਨਸ਼ਿਪ ਸਪਿਰਟ ਹਾਰਨਾ ਵੀ ਸਿਖਾ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ ਹਾਰ ਕੇ ਨੈਕਸਟ ਸਟੈਪ ਤੇ ਦੋ ਤਰ੍ਹਾਂ ਦੇ ਕੈਪਟਨ ਹੁੰਦੇ ਆ ਕਿਸੇ ਵੀ ਗੇਮ ਦੇ ਸਾਡੇ ਕੋਲੇ ਜਿਹੜੇ ਦੋ ਕੈਪਟਨ ਬੈਠੇ ਨੇ ਇਹ ਦੋ ਜੀ ਕਿਸਮ ਦੇ ਨੇ ਪਹਿਲੀ ਕਿਸਮ ਦਾ ਕੈਪਟਨ ਹੁੰਦਾ ਆ ਆਪਣੀ ਟੀਮ ਨੂੰ ਮੈਚ ਤੋਂ ਪਹਿਲਾਂ ਇਹ ਕਹਿ ਕੇ ਲੈ ਕੇ ਜਾਂਦਾ ਚਲੋ ਵੀ ਅੱਜ ਹਾਰਨਾ ਨਹੀਂ ਤੇ ਜਿਹੜਾ ਦੂਜਾ ਕੈਪਟਨ ਹੁੰਦਾ ਜੇਕ ਸਾਡੇ ਕੋਲ ਬੈਠੀ ਹੈ ਵੈਰਾਈਟੀ ਦੂਜਾ ਕੈਪਟਨ ਕਹਿੰਦਾ ਚਲੋ ਦਜਤ ਨੇ ਪਹਿਲੇ ਕੈਪਟਨ ਦੇ ਦਿਲ ਚ ਹਾਰ ਹੈਗੀ ਹੈ ਉਹ ਹਾਰ ਬਚਾਉਣ ਵਾਸਤੇ ਜਾ ਰਿਹਾ ਹਾਰੂਗਾ ਪੱਕਾ ਫਿਰ ਦੂਜਾ ਕਹਿੰਦਾ ਹਾਰ ਕੀ ਹੁੰਦੀ ਹੈ ਪਤਾ ਨਹੀਂ ਚਲੋ ਜਿੱਤਣਾ ਹੈ ਸੋ ਵਿਕਟਰੀ ਨੂੰ ਲੈ ਕੇ ਜਦੋਂ ਅਸੀਂ ਅੰਦਰ ਵੜਦੇ ਹਾਂ ਤਾਂ ਹੋ ਜਾਂਦੀ ਹੈ ਬਹੁਤ ਫਰਕ ਪੈ ਜਾਂਦਾ ਹੈ ਮੋਟੀਵੇਸ਼ਨ ਜਦੋਂ ਹੁੰਦੀ ਹੈ ਕੈਪਟਨ ਖੁਦ ਕਵੇ ਚਲੋ ਚਲੋ ਇੱਕ ਵਾਰੀ ਤਾਂ ਜਾਪਾਨ ਵਾਲਿਆਂ ਨਾਲ ਤਾਂ 3-0 ਤੋਂ ਵਾਪਸ ਆਏ ਮੈਂ ਦੇਖੀ ਤਾਂ ਜਾਂਦਾ ਸੀ ਪਰ ਮੈਂ ਵੀ ਥੋੜਾ ਜਿਆਦਾ ਰਿਮੋਟ ਜਿਹਾ ਨੇੜੇ ਕਰ ਲਿਆ ਸੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੈ ਜਦੋਂ ਹਰਦਿਕ ਨੇ ਸ਼ਮਸ਼ੇਰ ਹੋਰਾਂ ਨੇ ਗੁਰਜੰਟ ਜਦੋਂ ਤਿੰਨ-ਤਿੰਨ ਕਰ ਤਿੰਨ-ਤਿੰਨ ਕਰਕੇ ਉਹਦੇ ਬਾਅਦ ਚੌਥਾ ਵੀ ਕਰ ਲਿਆ ਫਿਰ ਇਸ ਤੋਂ ਬਹੁਤ ਜ਼ਿਆਦਾ ਵਧੀਆ ਸਿੱਖਿਆ ਮਿਲਦੀ ਹੈ ਕਿ ਮੰਜ਼ਿਲ ਤੋਂ ਪਹਿਲਾਂ ਕੋਈ ਫੈਸਲਾ ਨਾ ਲਵੋ ਜਿੰਨੇ ਚਿਰ ਰੀਵੈਂਜ ਨਹੀਂ ਵੱਜਦੇ ਉਹਨਾਂ ਚਿਰ ਕੋਈ ਵੀ ਨਹੀਂ ਜਿੱਦਾ ਉਹਨੇ ਸਾਰੇ ਬਰਾਬਰ ਨੇ ਰੀਵੈਂਜ ਵੱਜਣ ਵੇਲੇ ਪਤਾ ਲੱਗਦਾ ਕੌਣ ਪਹਿਲੇ ਦੂਜੀ ਦੀ ਜਿੱਤ ਦਿੰਦੇ ਸੋ ਮੈਨੂੰ ਉਮੀਦ ਹੈ ਕਿ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦਾ ਖਜ਼ਾਨਾ ਜਿਹੜਾ ਹੀਰੇ ਜਿਹੜੇ ਨੇ ਉਹ ਤੁਸੀਂ ਵੀ ਉਦੋਂ ਹੀ ਹਾਕੀ ਟੀਮ ਚੋਂ ਜਦੋਂ ਮੈਂ ਪੰਜਾਬ ਸਰਕਾਰ ਦੀ ਟੀਮ ਚਾ ਤੁਸੀਂ ਵੀ ਕਪਤਾਨ ਹਾਂ ਮੈਂ ਵੀ ਪੰਜਾਬ ਸਰਕਾਰ ਦੀ ਟੀਮ ਦਾ ਕਪਤਾਨ ਸੋ ਜਦੋਂ ਆਪਾਂ ਸਾਰੇ ਕਪਤਾਨ ਇਕੱਠੇ ਹੋ ਜਾਵਾਂਗੇ ਕੋਈ ਦੁਨੀਆ 'ਚ ਮਾਈ ਦਾ ਲਾਲ ਐਸਾ ਬੰਦਾ ਨਹੀਂ ਜਿਹੜਾ ਪੰਜਾਬ ਨੂੰ ਰੋਕ ਸਕੇ ਨੰਬਰ 1 ਸਟੇਟ ਬਣਨ ਤੋਂ ਸਪੋਰਟ ਖੇਡਾਂ 'ਚ ਵੀ ਔਰ ਨੌਕਰੀਆਂ 'ਚ ਵੀ ਇਨਫਰਾਸਟ੍ਰਕਚਰ 'ਚ ਵੀ ਪੜਾਈ 'ਚ ਵੀ ਮੈਡੀਕਲ 'ਚ ਵੀ ਔਰ ਸਾਰੇ ਪਾਸੇ ਜਿਸ ਕਿਸਮ ਦੀ ਮਤਲਬ ਕੋਈ ਕੈਟਾਗਰੀ ਹੈ ਉਸੇ ਨੰਬਰ ਬਹੁਤ ਸਾਰੀਆਂ ਚੀਜ਼ਾਂ ਦੇ ਨੰਬਰ 1 ਬਣ ਚੁੱਕੇ ਆਪਾਂ ਆਲਰੇਡੀ ਆ ਬਜਟ ਚ ਵੀ ਸਹੀ ਤੁਹਾਨੂੰ ਦੱਸਾਂਗੇ ਸੋ ਇਸ ਕਰਕੇ ਹਾਂ ਉਹ ਲੱਗ ਗੱਲ ਹੈ ਕਿ ਥੋੜਾ ਟਾਈਮ ਲੱਗੂਗਾ ਕਿਉਂਕਿ ਜੇ ਆਪਾਂ ਆਪਣੇ ਸ਼ੂ ਦਾ ਫੀਤਾ ਦੋ ਦਿਨਾਂ ਖੋਲੀਏ ਗੰਡੋ ਦੀ ਤੀਜੇ ਦਿਨ ਉਹ ਚ ਸੂਆ ਪਾ ਕੇ ਜਾਂ ਚਾਕੂ ਦੀ ਨੋਕ ਜੀ ਨਾਲ ਖੋਲਣਾ ਪੈਂਦਾ ਉਹ ਜੰਮ ਜਾਂਦੀ ਹੈ ਗੰਡ ਤੇ ਦੋ ਦਿਨ ਪਹਿਲਾਂ ਵਾਲੀ ਗੰਡ ਦੇਖ ਲੋ ਐਨੀ ਔਖੀ ਹੋ ਜਾਂਦੀ ਹੈ ਤੇ ਜਿਹੜਾ ਸੂਬਾ ਮੈਨੂੰ ਮਿਲਿਆ ਉਹ ਤਾਂ 75 ਸਾਲ ਪੁਰਾਣੀਆਂ ਗੰਡਾਂ ਨੇ ਬਹੁਤ ਔਖਾ ਖੁੱਲਣ ਗਿਆ ਹਾਂ ਖੁੱਲੀਆਂ ਨਾ ਮੈਂ ਸਿਰੇ ਲੱਭੀ ਜਾਂਦਾ ਕੋਈ ਨਾ ਕੋਈ ਸਿਰਾ ਰੋਜ ਲੱਭ ਜਾਂਦਾ ਪਰ ਮੈਂ ਇਕੱਲਾ ਨਹੀਂ ਕਰ ਸਕਦਾ ਮੈਨੂੰ ਸਾਥ ਚਾਹੀਦਾ ਤੁਹਾਡਾ ਸਾਰਿਆਂ ਦਾ ਸਾਰਿਆਂ ਦਾ ਹਰ ਪੱਖ ਦਾ ਸਾਥ ਚਾਹੀਦਾ ਨਾ ਹੀ ਮੇਰਾ ਕੋਈ ਪਰਿਵਾਰ ਨਾਲ ਕੋਈ ਐ ਵੀ ਮੈਂ ਪਰਿਵਾਰ ਬਾਤ ਕਰਨਾ ਜਾਂ ਮੈਂ ਕੋਈ ਪੈਸੇ ਕਮਾਉਣੇ ਜਾਂ ਕੋਈ ਮੈਂ ਮੈਂ ਮੇਰਾ ਹਿੱਸਾ ਪਾਉਣਾ ਹੈ ਕਦੇ ਨਾ ਸੋ ਸੱਚੇ ਦੇ ਲੋਕ ਅੱਜ ਵੀ ਤੁਸੀਂ ਇਹ ਦਿਲ ਖੋਲ ਕੇ ਦੇਖ ਲਓ ਤਾਂ ਪੰਜਾਬ ਟੜਕਦਾ ਕਿ ਸਿੱਧਾਂ ਦੀ ਆਤਮਾ ਜਿਹੜੀ ਐ ਉਹ ਥੋੜਾ ਜਿਹਾ ਸਕੂਨ ਤਾਂ ਮਹਿਸੂਸ ਕਰੂਗੀ ਨਾ ਜਦੋਂ ਪਤਾ ਲੱਗਿਆ ਯਾਰ ਆ ਗਏ ਯਾਰ ਥੋੜੇ ਜਿਹੜੇ ਸਾਡੇ ਵੀ ਮੱਥਾ ਟੇਕਣ ਲੱਗੇ ਨਹੀਂ ਤਾਂ 23 ਮਾਰਚ ਨੂੰ 28 ਸਤੰਬਰ ਨੂੰ ਭਗਤ ਸਿੰਘ ਨੂੰ ਯਾਦ ਕਰਿਆ ਜਾਂਦਾ ਬਸ ਗੁਰਦਾਸ ਮਾਨ ਜੀ ਨੇ ਗਾਣਾ ਗਾਇਆ ਸੀ ਵਿੱਚ ਸੀਗਾ ਆਜ਼ਾਦੀ ਦੇ ਝੂਠੇ ਲੀਡਰ ਕੁਰਸੀਆਂ ਉੱਤੇ ਬਹਿ ਗਏ ਰਾਜਗਰੂ ਸਰਦੇਵ ਭਗਤ ਸਿੰਘ ਫੁੱਲਾਂ ਜੋਬੀ ਰਹਿ ਗਏ ਮਤਲਬ ਉਹਨਾਂ ਦੇ ਕੱਲੇ ਫੁੱਲਾਂ ਦੇ ਯਾਰ ਭਾਗ ਕਹਿੰਦੇ ਧੰਨਵਾਦ ਸੋ ਅਸੀਂ ਉਹਨਾਂ ਨੂੰ ਆਪਣੇ ਹੀਰੋ ਬਣਾਉਣਾ ਹੈ ਅਸੀਂ ਪਹਿਲੀ ਵਾਰ ਹੋਇਆ ਜਦੋਂ ਗਵਰਨਮੈਂਟ ਬਣੀ ਆਮ ਤੌਰ ਤੇ ਰਾਜਪਾਪਨ ਚਾ ਕੇ ਸਟੇਡੀਅਮ ਚ ਰੱਖ ਲੈਂਦੇ ਆ ਸੌ ਚੋਕਸ ਬਾਗਮ ਅਸੀਂ ਪਿੰਡ ਰੱਖਿਆ ਘਟਕੜ ਕਲਾ ਪਾਕਿਸਤਾਨ ਦੇ ਪਿੰਡ ਜਾ ਕੇ ਰੱਖਿਆ ਇੱਥੇ ਜਾਵਾਂਗੇ ਜਿੰਮੇਵਾਰੀ ਵਧੂਗੀ ਆਪਣੀ ਆਪਾਂ ਨੂੰ ਵੀ ਥੋੜਾ ਜਿਹਾ ਇਹ ਲੱਗੂਗਾ ਕਿ ਭਾਈ ਉੱਥੇ ਜਾ ਕੇ ਸੌਂ ਖਾ ਕੇ ਆਏ ਆ ਪੰਜਾਬ ਨਾਲ ਧੋਖਾ ਨਹੀਂ ਕਰਨਾ ਉਹਨਾਂ ਤੋਂ ਵੱਡੇ ਤਾਂ ਕਦੇ ਹੋਈ ਨਹੀਂ ਸਕਦੇ ਉਹਨਾਂ ਦਾ ਪੈਰ ਦਾ ਤਿੰਕਾ ਵੀ ਨਹੀਂ ਹੈਗੇ ਆਪਾਂ ਫਿਰ ਸਪੋਰਟਸ ਨਾਲ ਰਿਲੇਟਡ ਇੱਕ ਹੋਰ ਬੜੀ ਵਧੀਆ ਤੁਹਾਨੂੰ ਵੀ ਚੰਗੀ ਲੱਗੀ ਹੋ 26 ਜਨਵਰੀ ਦੇ ਪਰੇਡਾ ਰੱਖਿਆ ਸਾਰੇ ਜਿਹੜੇ ਲੁਧਿਆਣੇ ਪ੍ਰੀਡ ਰੱਖ ਲਈ ਸਟੇਡੀਅਮ ਚ ਉਥੇ ਤਾਂ ਅਸੀਂ ਆਪ ਹੀ 8.5 ਕਰੋੜ ਦਾ ਉਥੇ ਸਿੰਥੈਟਿਕ ਟਰੈਕ ਲਵਾਇਆ ਉਹਦੇ ਹਜੇ ਲਾਈਨਿੰਗ ਵੀ ਨਹੀਂ ਹੋਈ ਉਹਦੇ ਚ ਰੱਖ ਲਿਆ ਪ੍ਰੋਗਰਾਮ ਮੈਂ ਕਿਹਾ ਯਾਰ 26 ਜਨਮ ਦਾ ਘਾਂਟੇ ਦਾ ਪ੍ਰੋਗਰਾਮ ਹੈ ਉਹਦੇ ਚ ਜਦੋਂ ਪ੍ਰੀਡ ਕਰਦੇ ਨੇ ਅੱਡੀਆਂ ਮਾਰਦੇ ਨੇ ਉਹ ਅੱਡੀਆਂ ਤੇ ਤੁਰਦੇ ਨੇ ਫਿਰ ਘੋੜੇ ਹੁੰਦੇ ਆ ਨਾਲ ਕੋਲੇ ਫਿਰ ਟਰੈਕਟਰ ਚੱਲਣਗੇ ਚੱਕਿਆਂ ਨਾਲ ਮੈਂ ਕਿਹਾ ਵੀ ਨਹੀਂ ਆਪਾਂ ਟਰੈਕ ਖਰਾਬ ਕਰੀਏ ਹਰੇਕ ਸਾਰੇ ਪੰਜਾਬ ਚ ਆਰਡਰ ਕੀਤਾ ਉਹਦੀ ਨਹੀਂ ਜਿਹੜੀ ਕਿ ਕਿਸੇ ਵੀ ਸਿੰਥੈਟਿਕ ਟਰੈਕ ਵਾਲੇ ਜਾਂ ਬਹੁਤ ਵਧੀਆ ਗਰਾਊਂਡ ਜਿੱਥੇ ਚਿਹਰੇ ਚੱਲ ਰਿਹਾ ਉੱਥੇ ਨਹੀਂ ਫੰਕਸ਼ਨ ਕਰਨਾ ਕੋਈ ਹੋਰ ਜਗ੍ਹਾ ਲੱਭੋ ਉੱਥੇ ਕਰਾਂਗੇ ਤੇ ਨਾਲੇ ਸ਼ਾਮ ਤੱਕ ਉਹ ਜਗ੍ਹਾ ਵੀ ਸ਼ਾਮ ਤੱਕ ਸਾਫ਼ ਹੋਣੀ ਚਾਹੀਦੀ ਹੈ ਕੋਈ ਟੋਆ ਕੋਈ ਉੱਚ ਉੱਚਨੀ ਚ ਗਰਾਊਂਡ ਵਿੱਚ ਇੱਕ ਛੋਟਾ ਜਿਹਾ ਟੋਆ ਪੈ ਗਿਆ ਅਗਲੇ ਦਿਨ ਪਲੇਅਰ ਉਸੇ ਰੁਟੀਨ ਨਾਲ ਉੱਥੇ ਭੱਜਣਾ ਆ ਗਿਆ ਤੇ ਉਹਦਾ ਪੈਰ ਟੋਏ ਚ ਪੈ ਗਿਆ ਕੈਰੀਅਰ ਖਤਮ ਹੋ ਜਾਂਦਾ ਜੀ ਜੇ ਗਿੱਟਾ ਗਿਆ ਕੈਰੀਅਰ ਖਤਮ ਹੋ ਜਾਂਦਾ ਇੱਕ ਛੋਟੀ ਜਿਹੀ ਗੱਲ ਦਾ ਸੋ ਅਸੀਂ ਸਪੋਰਟਸ ਕਲਚਰ ਜਿਹੜਾ ਪੰਜਾਬ ਚ ਵੱਡੇ ਪੱਧਰ ਤੇ ਲੈ ਕੇ ਆਉਣਾ ਹੈ ਰਿਵਰਸ ਮਾਈਗ੍ਰੇਸ਼ਨ ਵਾਲੀ ਜਿੰਮੇ ਗੱਲ ਕਹੀ ਹੈ ਜਿਹੜੇ ਪਹਿਲਾਂ ਦੂਜੇ ਸੂਬਿਆਂ ਚ ਜਾ ਕੇ ਡਮੂਸਾ ਲੈ ਲੈਂਦੇ ਸੀ ਇੱਥੇ ਇੱਥੇ ਵਧੀਆ ਯਾਰ ਉਹ ਹੁਣ ਬੰਦ ਹੁਣ ਇੱਧਰ ਨੂੰ ਆਉਣ ਤਾਂ ਕੋਈ ਗੱਲ ਨਹੀਂ ਜੇ ਤੁਹਾਡੇ ਸਾਥੀ ਕਹਿੰਦੇ ਨੇ ਨਾ ਸ਼੍ਰੀਸ਼ੇਸ਼ ਵਰਗੇ ਕਹਾਂ ਜੋ ਅੱਜ ਪੰਜਾਬ ਚ ਆਜੋ ਇੱਥੇ ਲੈ ਤੇ ਪੁੱਛੋ ਮੰਡੀ ਦਾ ਦੁਵਾਨਿਆਂ ਨੂੰ ਕਾਹਦਾ ਹਾਰਡ ਸੋ ਜਿੰਨੇ ਵੀ ਤੁਸੀਂ ਖੇਡ ਰਹੇ ਹੋ ਔਰ ਖੇਡਣ ਤੋਂ ਬਾਅਦ ਵੀ ਤੁਹਾਡੀ ਜ਼ਿੰਮੇਵਾਰੀ ਕੋਈ ਕਮੈਂਟਰੀ ਚ ਜਾਊਗਾ ਕੋਈ ਕੋਚਿੰਗ ਚ ਜਾਊਗਾ ਇਹ ਬਹੁਤ ਵੱਡੀ ਗੱਲ ਹੈ ਜੀ ਬਹੁਤ ਵੱਡੀ ਗੱਲ ਹੈ